ਹੜ੍ਹਾਂ ਦੀ ਅਜਿਹੀ ਮਾਰ ਪਈ ਕਿ ਲੋਕਾਂ ਨੂੰ ਆਪਣੇ ਮ੍ਰਿਤਕਾਂ ਦਾ ਵੀ ਸੰਸਕਾਰ ਆਪਣੇ ਘਰਾਂ ਦੇ ਵਿੱਚ ਕਰਨਾ ਪੈ ਰਿਹਾ, ਕਿਉਂਕਿ ਫਿਲਹਾਲ ਵੀ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤਸਵੀਰਾਂ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਈਆਂ। ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਪਿੰਡ ਸਾਂਗਰਾ ਦੇ ਵਿੱਚ ਪਚੱਤਰ ਸਾਲਾਂ ਬਜ਼ੁਰਗ ਦਾ ਅਚਾਨਕ ਦੇਹਾਂਤ ਹੋ ਗਿਆ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਘਰ ਦੇ ਵਿੱਚ ਹੀ ਅੰਤਿਮ ਸੰਸਕਾਰ ਕਰਨਾ ਪਿਆ, ਜਿਸ ਦੇ ਚੱਲਦੇ ਪਰਿਵਾਰ ਨੇ ਦੋਸ਼ ਲਗਾਇਆ ਕਿ ਸਰਕਾਰ ਵੱਲੋਂ ਸਮੇਂ ਸਿਰ ਤੇ ਨਾ ਤਾਂ ਡਾਕਟਰ ਪਹੁੰਚੇ ਤੇ ਨਾ ਹੀ ਕੋਈ ਕਿਸ਼ਤੀ ਦਾ ਪ੍ਰਬੰਧ ਹੋਇਆ, ਜਿਸ ਕਰਕੇ ਅਜਿਹੇ ਹਾਲਾਤ ਬਣੇ ਨੇ।
ਸਤਨਾਮ ਸਿੰਘ ਮੇਰਾ ਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਤੋਂ ਸਾਡੇ ਹੜ੍ਹ ਆਇਆ ਹੋਇਆ ਵਾ। ਉਸ ਦਿਨ ਤੋਂ ਹੀ ਸਾਡੇ ਮਾਤਾ ਜੀ ਬਿਮਾਰ ਸੀਗੇ। ਬਿਆਸ ਦਰਿਆ ਨੇ ਬਹੁਤ ਹੀ ਤਬਾਹੀ ਮਚਾਈ ਆ, ਤੁਸੀਂ ਦੇਖ ਹੀ ਰਹੇ ਹੋ, ਘਰ ਵੀ ਬਹੁਤ ਆਏ ਆ। ਉਸ ਦਿਨ ਤੋਂ ਸਾਡੇ ਮਾਤਾ ਜੀ ਬਿਮਾਰ ਪੈ ਗਏ ਆ, ਟੈਨਸ਼ਨ ਲੈ ਕੇ। ਤੇ ਜੋ ਸਤਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ ਸੁਲਤਾਨਪੁਰ ਲੋਧੀ ਉਹਨਾਂ ਨੂੰ ਦਾਖਲ ਕਰਵਾਇਆ ਸੀ, ਉਹਨਾਂ ਦੀ ਡੈਥ ਹੋ ਗਈ ਆ। ਤੇ ਚਾਰੋਂ ਪ- ਤਰਫ ਅਸੀਂ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਸਾਨੂੰ ਘਰ ਵਿੱਚ ਹੀ ਕਰਨਾ ਪਿਆ ਵਾ।
ਕਹਿਣਾ ਵੀਰ ਕੀ ਆ, ਪਹਿਲਾਂ ਵੀ ਕਿਸਮਤ ਮਾੜੀ ਸੀ, ਘਰ ਦੇ ਜੀ ਬਿਮਾਰ ਆ, ਪਾਣੀ ਦੇ ਹੇਰਵੇ ਨਾਲ ਹੋਏ ਆ। ਮਾਤਾ ਵੀ ਤੁਰ ਗਈ ਆ, ਉਹ ਵੀ ਜੇ ਟਾਈਮ ਨਾਲ ਸਾਧਨ ਮਿਲਦਾ ਤੇ ਖਰਿਆ ਇਹ ਕੰਮ ਨਾ ਹੀ ਸਾਡੇ ਨਾਲ ਹੁੰਦਾ। ਜਿਸ ਤਰ੍ਹਾਂ ਅੱਗੇ ਦਵਾਈ ਚੱਲਦੀ ਸੀ ਤੇ ਕੁਛ ਟਾਈਮ ਤਾਂ ਕੱਢ ਜਾਂਦੇ। ਹੁਣ ਸਾਡੇ ਬਾਪੂ ਜੀ ਵੀ ਪਏ ਆ ਤੇ ਜਿਹੜਾ ਅਸੀਂ ਸੰਸਕਾਰ ਕੀਤਾ ਵਾ, ਕੋਈ ਅਸੀਂ ਤੇ ਨਹੀਂ ਸੁਣਿਆ ਅੱਜ ਤੱਕ ਕਿ ਕਿਸੇ ਨੇ ਘਰ 'ਚ ਸੰਸਕਾਰ ਕੀਤਾ ਹੋਊਗਾ। ਸਾਡੇ ਸਿਵੇ ਵੇਖੋ ਜਾ ਕੇ, ਨਕਾ ਨੱਕ ਡੁੱਬੇ ਪਏ ਆ। ਕੋਈ ਇੱਥੇ ਸੁੱਖ ਸਾਧਨ ਨਹੀਂ ਹੈਗਾ ਕਿ ਰਾਤ ਬਰਾਤੇ ਕਿਸੇ ਨੂੰ ਲਿਜਾ ਸਕੀਏ। ਜੇ ਟਾਈਮ ਸਿਰ ਚੱਲ ਜਾਂਦੀ ਤੇ ਖਰਿਆ ਬਚ ਜਾਂਦੀ। ਹੁਣ ਬਾਪੂ ਉਹਦੇ ਹੇਰਵੇ ਦੇ ਨਾਲ ਬਾਪੂ ਪਿਆ ਵਾ, ਅਜੇ ਮਾਤਾ ਦਾ ਸਵੇਰੇ ਚੌਥਾ ਵਾ, ਹੋ ਸਕਦਾ ਬਾਪੂ ਜੀ ਰਾਤ ਨੂੰ ਹੀ ਮੁੱਕ ਜਾਣ। ਆਖਰੀ ਸਾਹ ਤੇ ਆ ਕਿ ਜਿਸ ਤਰ੍ਹਾਂ ਉੱਪਰ ਹਿੱਕ ਤੇ ਸਾਹ ਨੇ ਉਹਨਾਂ ਦੇ। ਸਾਨੂੰ ਤੇ ਗਰੀਬੀ ਲੈ ਗਈ, ਗਰੀਬ ਅਪ- ਹੈਗੇ ਨਹੀਂ ਸਾਂ ਗਰੀਬ, ਪਰ ਗਰੀਬ ਸਾਨੂੰ ਪਾਣੀ ਨੇ ਕਰ ਦਿੱਤਾ, ਸਾਨੂੰ ਸਰਕਾਰਾਂ ਨੇ ਕਰ ਦਿੱਤਾ ਵਾ। ਸਾਡਾ ਤੇ ਜਿਸ ਤਰ੍ਹਾਂ ਗਲ ਘੁੱਟਣ ਵਾਲੀ ਗੱਲ ਹੈ ਕਿ ਇੱਥੇ ਰਹਿਣੇ ਨਹੀਂ ਚਾਹੀਦੇ, ਤੇ ਜੇ ਇਹਨਾਂ ਨੂੰ ਪਾਣੀ ਵਾਸਤੇ ਹੀ ਥਾਂ ਚਾਹੀਦਾ ਵਾ ਤੇ ਫਿਰ ਸਾਨੂੰ ਦੇ ਦੇਣ ਸਾਡੀਆਂ ਜ਼ਮੀਨਾਂ ਦੇ ਪੈਸੇ ਤੇ ਅਸੀਂ ਚੱਲ ਜਾਈਏ ਇੱਥੋਂ।
ਖੈਰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਸਰਕਾਰ ਨੂੰ ਲੈ ਕੇ ਕਾਫੀ ਰੋਸ ਪਾਇਆ ਗਿਆ।
ਮੇਰਾ ਨਾਮ ਡਾਕਟਰ ਨਰਵੈਲ ਸਿੰਘ, ਪਿੰਡ ਮੇਰਾ ਸਾਂਗਰਾ ਜੀ। ਮਜਬੂਰੀ ਦੇ ਕਾਰਨ ਹੀ ਸਾਨੂੰ ਆਪਣੇ ਤਾਈ ਜੀ ਦਾ ਸੰਸਕਾਰ ਘਰ ਦੇ ਵਿੱਚ ਹੀ ਕਰਨਾ ਪਿਆ, ਕਿਉਂਕਿ ਪਾਣੀ ਦੇ ਨਾਲ ਹਾਲਾਤ ਜਿਹੜੇ ਸੀ ਉਹ ਬਹੁਤ ਜ਼ਿਆਦਾ ਖਰਾਬ ਹੋਏ ਸੀ। ਸਿਵੇ ਜਿਹੜੇ ਸਾਡੇ ਉਹਦੇ ਵਿੱਚ ਵੀ ਪਾਣੀ ਚਾਰ ਚੁਫੇਰੇ ਪਾਣੀ, ਨਹੀਂ ਸੀ ਕੋਈ ਕਿਤੇ ਜਾਣ ਜੋਗਾ, ਨਹੀਂ ਸੀ ਕੋਈ ਆਉਣ ਜੋਗਾ, ਨਾ ਕੋਈ ਇੰਤਜ਼ਾਮ ਹੀ ਇੰਗੜ ਵੋਟਾਂ ਦਾ ਜਿਹੜਾ ਕਰਕੇ ਅਸੀਂ ਕੋਈ ਪੰਜ ਸੱਤ ਬੰਦੇ ਲਿਜਾ ਕੇ ਉੱਥੇ ਕਰ ਲੈਂਦੇ। ਸਾਰੇ ਥਾਂ ਦੇ ਜਿੱਥੇ ਉੱਚਾ ਥਾਂ ਕਰਕੇ ਸੰਸਕਾਰ ਕਰੀਦਾ, ਉਹਦੇ ਉੱਤੇ ਵੀ ਪਾਣੀ, ਚਿੱਕੜ, ਖੋਬਾ, ਬਹੁਤ ਜ਼ਿਆਦਾ ਮੰਦਾ ਹਾਲਾਤ ਸੀ। ਮੰਦੇ ਹਾਲਾਤਾਂ ਦੇ ਕਾਰਨ ਹੀ ਸਾਨੂੰ ਇੱਥੇ ਮਜਬੂਰੀ ਕਾਰਨ ਹੀ ਘਰ ਦੇ ਬਾਹਰਲੇ ਬੰਨੇ ਨਾਲ ਹੀ ਸੰਸਕਾਰ ਸੰਸਕਾਰ ਜਿਹੜਾ ਸੀ ਉਹ ਕਰਨਾ ਪਿਆ ਜੀ।
ਦੱਸ ਦਈਏ ਕਿ ਨੌਂ ਅਗਸਤ ਨੂੰ ਬਿਆਸ ਦਰਿਆ ਦੇ ਵਿੱਚ ਪਾਣੀ ਆਉਣ ਤੋਂ ਬਾਅਦ ਗਿਆਰਾਂ ਅਗਸਤ ਨੂੰ ਆਰਜੀ ਬੰਨ੍ਹ ਟੁੱਟ ਗਿਆ, ਜਿਸ ਕਾਰਨ ਮੰਡ ਖੇਤਰ ਦੇ ਸੋਲਾਂ ਟਾਪੂ ਨੂਮਾ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।